ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਕਹਾਣੀ ਇਨਸਾਨ ਕਿੱਥੇ ਵੱਸਦਾ, ਰੱਬ ਕਿੱਥੇ ਵੱਸਦਾ। ਬੰਤਾ ਭੱਜਿਆ ਭੱਜਿਆ ਸਾਈਕਲ ਤੇ ਸਵਾਰ ਮੀਂਹ ਹਨੇਰੀ ਨਾਲ ਜੂਝਦਾ ਹੋਇਆ ਆਪਣੇ ਪਿੰਡ ਵੱਲ ਨੂੰ ਜਾ ਰਿਹਾ ਸੀ। ਬਾਰਿਸ਼ ਤੇਜ਼ ਤੇ ਪਿੰਡ ਪਾਣੀ ਨਾਲ ਭਰਿਆ ਹੋਇਆ ਹੋਣ ਕਰਕੇ ਉਸ ਨੂੰ ਕਿਸੇ ਬਜ਼ੁਰਗ ਨੇ ਸਲਾਹ ਦਿੱਤੀ ਕਿ ਪੂਰੇ ਪਿੰਡ ਦੇ ਲੋਕ ਗੁਰਦੁਆਰੇ ਵਿੱਚ ਇਕੱਠੇ ਹੋ ਰਹੇ ਹਨ, ਕਿਉਂਕਿ ਗੁਰਦੁਆਰਾ ਉੱਚੇ ਇੱਕ ਟਿੱਬੇ ਤੇ ਬਣਿਆ ਹੈ। ਬੰਤਾ ਉਸ ਪਿੰਡ ਦੇ ਨਾਲ ਲੱਗਦੇ ਦੋ ਕੁ ਪਿੰਡ ਛੱਡ ਇੱਕ ਪਿੰਡ ਦਾ ਰਹਿਣ ਵਾਲਾ ਸੀ। ਬੰਤੇ ਦੇ ਪਰਿਵਾਰ ਵਿੱਚ ਉਹ ਤੇ ਉਹਦੇ ਬੇਬੇ ਬਾਪੂ ਹੀ ਰਹਿੰਦੇ ਸਨ। ਉਂਝ ਬੰਤੇ ਦਾ ਘਰ ਪਿੰਡ ਨਾਲੋਂ ਕਾਫੀ ਦੂਰ ਤੇ ਪਿੰਡ ਦੇ ਬਾਹਰ ਪੈਂਦੇ ਦਰਿਆ ਦੇ ਕੰਢੇ ਸੀ। ਦਰਿਆ ਦੇ ਕੰਢੇ ਬੰਤੇ ਦੇ ਪਰਿਵਾਰ ਦੀ ਕੁਝ ਜ਼ਮੀਨ ਸੀ, ਜਿਸ ਤੇ ਉਹ ਖੇਤੀ ਕਰਦੇ ਸਨ ਤੇ ਫਲ ਸਬਜ਼ੀਆਂ ਉਗਾਉਂਦੇ ਸਨ ਤੇ ਨਾਲ ਲੱਗਦੇ ਪਿੰਡਾਂ ਵਿੱਚ ਵੇਚ ਘਰ ਦਾ ਗੁਜ਼ਾਰਾ ਤੋਰਦੇ ਸਨ। ਬੰਤਾ ਵੀ ਜਦੋਂ ਪੰਦਰਾਂ ਕੁ ਵਰ੍ਹਿਆਂ ਦਾ ਹੋਇਆ ਤਾਂ ਬਾਪੂ ਜੀ ਨੂੰ ਖੇਤ ਸੰਭਾਲ ਉਹ ਹੁਣ ਖੁਦ ਸਬਜ਼ੀ ਵੇਚਣ ਜਾਇਆ ਕਰਦਾ ਸੀ। ਬੰਤੇ ਦਾ ਪਿੰਡ ਉੱਚੇ ਟਿੱਬਿਆਂ ਤੇ ਸੀ ਤੇ ਅਕਸਰ ਹੀ ਸਾਉਣ ਮਹੀਨੇ ਦੇ ਵਿੱਚ ਤੇਜ਼ ਮੀਂਹਾਂ ਕਾਰਨ ਦਰਿਆ ਦੇ ਪਾਣੀ ਦਾ ਪੱਧਰ ਕਾਫੀ ਵੱਧ ਜਾਂਦਾ ਸੀ ਤੇ ਕਈ ਵਾਰ ਤਾਂ ਪਾਣੀ ਕਿਨਾਰਿਆਂ ਤੋਂ ਬਾਹਰ ਵਹਿਣਾ ਸ਼ੁਰੂ ਹੋ ਜਾਂਦਾ ਸੀ। ਇਸ ਸਾਲ ਵੀ ਬਹੁਤ ਮੀਂਹ ਪੈ ਰਹੇ ਸਨ ਕਿ ਬੰਤੇ ਦੇ ਬਾਪੂ ਜੀ ਨੇ ਪਿੰਡ ਕਿਸੇ ਜ਼ਮੀਂਦਾਰ ਨਾਲ ਗੱਲ ਵੀ ਕਰ ਰੱਖੀ ਸੀ ਕਿ ਇਸ ਵਾਰ ਪਾਣੀ ਦਾ ਪੱਧਰ ਕਦੇ ਵੀ ਜ਼ਿਆਦਾ ਟੱਪ ਸਕਦਾ ਹੈ ਤੇ ਜੇਕਰ ਉਹ ਪਿੰਡ ਦੇ ਕਿਸੇ ਖਾਲੀ ਪਏ ਪਲਾਟ ਵਿੱਚ ਮਹੀਨੇ ਵਾਸਤੇ ਆਪਣਾ ਘਰ ਤੇ ਸਮਾਨ ਰੱਖ ਲੈਣ ਤਾਂ ਉਹਨਾਂ ਦੀ ਚਿੰਤਾ ਕੁਝ ਘਟ ਜਾਵੇਗੀ। ਜ਼ਿਮੀਂਦਾਰ ਨੇ ਸਮਾਨ ਰੱਖਣ ਲਈ ਤਾਂ ਕਹਿ ਦਿੱਤਾ ਤੇ ਤਕਰੀਬਨ ਚਾਰ ਕੁ ਦਿਨਾਂ ਤੱਕ ਬੰਤੇ ਦੇ ਬੇਬੇ ਬਾਪੂ ਨੇ ਉੱਥੇ ਜਾਣਾ ਸੀ ਕਿ ਬੰਤੇ ਦਾ ਬਾਪੂ ਪਹਿਲਾਂ ਜਾ ਕੇ ਜਗ੍ਹਾ ਸਾਫ਼ ਸੁਥਰੀ ਕਰਕੇ ਲਿਪ ਕਮਰਾ ਪਾ ਆਏ ਸੀ। ਉੱਥੇ ਜਾਣ ਤੋਂ ਇੱਕ ਦਿਨ ਪਹਿਲਾਂ ਹੀ ਦਿਨ ਕੇ ਅਸਮਾਨੀ ਦੋ ਤਿੰਨ ਦਿਨਾਂ ਤੋਂ ਬੱਦਲ ਆ ਜਾ ਰਹੇ ਸੀਗੇ ਅਸਮਾਨ ਤੇ ਤੇ ਕਿਸੇ ਵੇਲੇ ਵੀ ਮੀਂਹ ਸ਼ੁਰੂ ਹੋ ਸਕਦਾ ਸੀ ਕਿ ਬੰਤੇ ਦੇ ਬਾਪੂ ਜੀ ਖੇਤੋਂ ਸਾਰੇ ਫਲ ਸਬਜ਼ੀਆਂ ਤੋੜ ਬੰਤੇ ਨੂੰ ਮੰਡੀ ਵਿੱਚ ਵੇਚ ਆਉਣ ਦੇ ਆਉਣ ਵਕਤ ਕੁਝ ਦਿਨਾਂ ਤੱਕ ਦਾ ਉਹਨਾਂ ਪੈਸਿਆਂ ਦਾ ਰਾਸ਼ਨ ਲੈ ਕੇ ਆਉਣ ਲਈ ਕਿਹਾ। ਬੰਤਾ ਸਵੇਰੇ ਸਾਝਰੇ ਹੀ ਘਰੋਂ ਮੰਡੀ ਲਈ ਨਿਕਲ ਗਿਆ ਸੀ ਕਿ ਬੰਤੇ ਦੇ ਬੇਬੇ ਬਾਪੂ ਜੀ ਆਪਣਾ ਘਰ ਸਮਾਨ ਸਮੇਟ ਰਹੇ ਸਨ ਕਿ ਅਚਾਨਕ ਬਾਰਿਸ਼ ਸ਼ੁਰੂ ਹੋ ਗਈ। ਬੰਤੇ ਦੇ ਬੇਬੇ ਬਾਪੂ ਜੀ ਨੇ ਜਲਦੀ ਸਮਾਨ ਸਮੇਟਣਾ ਸ਼ੁਰੂ ਕੀਤਾ। ਸ਼ਾਮ ਹੋ ਚੁੱਕੀ ਸੀ। ਉਧਰ ਬੰਤਾ ਵੀ ਮੰਡੀ ਵਿੱਚ ਸਬਜ਼ੀਆਂ ਵੇਚ ਰਾਸ਼ਨ ਲੈ ਕੇ ਘਰ ਵੱਲ ਆ ਰਿਹਾ ਸੀ ਕਿ ਤੇਜ਼ ਬਾਰਿਸ਼ ਦੇ ਨਾਲ ਪਿੰਡਾਂ ਵਿੱਚ ਕਾਫੀ ਕਾਫੀ ਪਾਣੀ ਖੜਾ ਹੋ ਚੁੱਕਾ ਸੀ। ਜਦੋਂ ਉਹ ਆਪਣੇ ਪਿੰਡ ਦੇ ਕੁਝ ਲਾਗਲੇ ਪਿੰਡਾਂ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇਹਨਾਂ ਪਿੰਡਾਂ ਵਿੱਚ ਪਾਣੀ ਦਾ ਪੱਧਰ ਤਾਂ ਇੰਨਾ ਸੀ ਕਿ ਜਿਵੇਂ ਹੜ੍ਹ ਆਏ ਹੋਣ। ਇਹ ਦੇਖ ਉਹ ਘਬਰਾ ਗਿਆ ਕਿ ਜੇਕਰ ਹੜ੍ਹ ਆ ਗਏ ਤਾਂ ਉਸਦੇ ਬੇਬੇ ਬਾਪੂ ਜੀ, ਕਿਉਂਕਿ ਉਹਨਾਂ ਦਾ ਘਰ ਵੀ ਤਾਂ ਦਰਿਆ ਦੇ ਨੇੜੇ ਹੈ, ਤੇ ਫਿਕਰ ਦੇ ਮਾਰੇ ਉਹ ਸਾਈਕਲ ਤੋਂ ਉਤਰ ਸਾਈਕਲ ਨੂੰ ਤੋਰ ਜਲਦੀ-ਜਲਦੀ ਆਪਣੇ ਪਿੰਡ ਨੂੰ ਵੱਲ ਵਧਣ ਲੱਗਾ। ਪਰ ਪਾਣੀ ਨੱਕ ਤੋਂ ਉੱਪਰ ਤੋਂ ਵਧਣ ਲੱਗ ਪਿਆ ਸੀ। ਇਸ ਵਜ੍ਹਾ ਬੰਤਾ ਅੱਗੇ ਵਧ ਨਹੀਂ ਸੀ ਰਿਹਾ। ਸਾਰਾ ਪਿੰਡ ਜਿਸ ਥਾਈਂ ਉਹ ਅਜੇ ਵੀ ਗੁਰਦੁਆਰੇ ਇਕੱਠ ਹੋ ਰਿਹਾ ਸੀ ਕਿ ਬੰਤੇ ਨੂੰ ਪਾਣੀ ਨਾਲ ਘੋਲ ਕਰ ਅੱਗੇ ਵਧਣ ਦੀ ਕੋਸ਼ਿਸ਼ ਕਰਕੇ ਵੇਖ ਪਿੰਡ ਦੇ ਇੱਕ ਬਜ਼ੁਰਗ ਨੇ ਕਿਹਾ ਕਿ ਉਹ ਗੁਰਦੁਆਰੇ ਵਿੱਚ ਚਲਾ ਜਾਵੇ। ਸਾਰੇ ਪਿੰਡ ਦੇ ਲੋਕ ਉੱਥੇ ਇਕੱਠੇ ਹੋ ਰਹੇ ਸਨ, ਕਿਉਂਕਿ ਗੁਰਦੁਆਰਾ ਉੱਚੇ ਟਿੱਬੇ ਤੇ ਬਣਿਆ ਹੈ। ਪਰ ਬੰਤੇ ਨੂੰ ਆਪਣੇ ਬੇਬੇ ਬਾਪੂ ਜੀ ਦੀ ਫਿਕਰ ਸੀ, ਇਸ ਹਾਲਤ ਵਿੱਚ ਉਹ ਕਿੰਜ ਹੋਣਗੇ, ਤੇ ਰਹਿ ਰਹਿ ਉਸਦਾ ਦਿਲ ਘਬਰਾ ਰਿਹਾ ਸੀ। ਉਹ ਜਲਦੀ ਬਸ ਆਪਣੇ ਘਰ ਪਹੁੰਚਣਾ ਚਾਹੁੰਦਾ ਸੀ, ਪਰ ਪਾਣੀ ਦਾ ਵਹਾਅ ਉਸ ਨੂੰ ਅੱਗੇ ਵਧਣ ਨਹੀਂ ਦੇ ਰਿਹਾ ਸੀ ਕਿ ਕਿਸੇ ਬਜ਼ੁਰਗ ਨੇ ਕਿਹਾ ਕਿ ਦਰਿਆ ਦਾ ਬੰਨ੍ਹ ਟੁੱਟ ਗਿਆ ਹੈ ਤੇ ਪਾਣੀ ਦਾ ਪੱਧਰ ਇੱਧਰ ਦਰਿਆ ਤੇ ਉਹਨਾਂ ਦੇ ਪਿੰਡ ਨੀਵੇਂ ਹੋਣ ਕਾਰਨ ਹੜ੍ਹ ਦੇ ਮਾਹੌਲ ਪੈਦਾ ਹੋ ਚੁੱਕੇ ਹਨ। ਬੰਤਾ ਵੀ ਇਹ ਸੋਚ ਗੁਰਦੁਆਰੇ ਚਲਾ ਗਿਆ ਕਿ ਜਿਵੇਂ ਹੀ ਮੀਂਹ ਰੁਕੇਗਾ, ਉਹ ਆਪਣੇ ਪਿੰਡ ਜਾਵੇਗਾ। ਜਦੋਂ ਗੁਰਦੁਆਰੇ ਗਿਆ ਤਾਂ ਉਸਨੇ ਦੇਖਿਆ ਕਿ ਗੁਰਦੁਆਰਾ ਕਾਫੀ ਉੱਚੀ ਜਗ੍ਹਾ ਤੇ ਬਣਿਆ ਸੀ ਤੇ ਗੁਰਦੁਆਰਾ ਬਣਿਆ ਵੀ ਬਹੁਤ ਵੱਡਾ ਸੀ। ਇੰਜ ਲੱਗਦਾ ਸੀ ਜਿਵੇਂ ਸਾਰੇ ਪਿੰਡ ਦੇ ਲੋਕਾਂ ਦੀ ਜ਼ਿਆਦਾਤਰ ਕੀਤੀ ਮਿਹਨਤ ਗੁਰਦੁਆਰੇ ਉੱਪਰ ਲਗਾਈ ਹੋਵੇ, ਤਾਂ ਜੋ ਔਖੇ ਵਕਤ ਇਹ ਸਭ ਦਾ ਸਾਂਝਾ ਸਹਾਰਾ ਬਣ ਸਕੇ। ਬੰਤਾ ਨੂੰ ਆਪਣੇ ਬੇਬੇ ਬਾਪੂ ਜੀ ਦੀ ਬਹੁਤ ਫਿਕਰ ਸੀ, ਪਰ ਉਹ ਉਸ ਨੂੰ ਇਹ ਵੀ ਸੀ ਕਿ ਬੇਬੇ ਬਾਪੂ ਬਸ ਵਕਤ ਰਹਿੰਦੇ ਪਿੰਡ ਪਹੁੰਚ ਜਾਣ, ਕਿਉਂਕਿ ਉਹਨਾਂ ਦਾ ਪਿੰਡ ਟਿੱਬਿਆਂ ਤੇ, ਇਸ ਲਈ ਉਧਰ ਹੜ੍ਹ ਨਹੀਂ ਹੋਵੇਗਾ। ਪਰ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਗੁਰਦੁਆਰੇ ਵਿੱਚ ਹੀ ਪੂਰੇ ਪਿੰਡ ਨੂੰ ਪ੍ਰਸਾਦਾ ਪਾਣੀ ਛਕਾਇਆ ਗਿਆ, ਪਰ ਬੰਤੇ ਦੇ ਗਲੋਂ ਤਾਂ ਨਿਵਾਲਾ ਵੀ ਉਤਰ ਨਹੀਂ ਸੀ ਰਿਹਾ ਆਪਣੇ ਬੇਬੇ ਬਾਪੂ ਜੀ ਦੀ ਫਿਕਰ ਵਿੱਚ। ਉਸ ਨੂੰ ਉਦਾਸ ਦੇਖ ਇੱਕ ਬਜ਼ੁਰਗ ਨੇ ਪੁੱਛਿਆ ਕਿ ਉਹ ਇਸ ਪਿੰਡ ਦਾ ਤਾਂ ਨਹੀਂ ਹੋ ਸਕਦਾ, ਭਲਾ ਕਿੱਥੋਂ ਆਇਆ ਤੇ ਇੰਨਾ ਉਦਾਸ ਕਿਉਂ ਹੈ? ਬੰਤੇ ਨੇ ਆਪਣੀ ਉਦਾਸੀ ਦਾ ਕਾਰਨ ਦੱਸਿਆ ਕਿ ਉਹ ਇੱਧਰ ਮੰਡੀ ਆਇਆ ਸੀ, ਪਰ ਸਾਰਾ ਰਾਸ਼ਨ ਤਾਂ ਉਹ ਜੋ ਲਿਆਇਆ ਸੀ ਉਸ ਨੂੰ ਯਾਦ ਹੀ ਨਹੀਂ ਰਿਹਾ। ਬੇਬੇ ਬਾਪੂ ਜੀ ਦੇ ਫਿਕਰ ਵਿੱਚ ਉਹ ਪਾਣੀ ਦੇ ਵਹਾਅ ਨਾਲ ਹੀ ਕਦੋਂ ਵਹਿ ਗਿਆ। ਬਸ ਉਸ ਨੇ ਆਖਿਆ ਕਿ ਰੱਬ ਕਰੇ ਜਲਦੀ ਮੀਂਹ ਹਟੇ ਤੇ ਉਹ ਆਪਣੇ ਘਰ ਚਲਾ ਜਾਵੇ, ਆਪਣੇ ਬੇਬੇ ਬਾਪੂ ਪਾਸ। ਪਤਾ ਨਹੀਂ ਉਹ ਕਿੰਜ ਹੋਣਗੇ ਤੇ ਪਿੰਡ ਪਹੁੰਚੇ ਵੀ ਹੋਣਗੇ ਜਾਂ ਨਹੀਂ। ਬਸ ਉਸ ਦੇ ਦਿਲ ਇੱਕ ਡਰ ਸੀ ਕਿ ਐਸਾ ਵਕਤ ਉਹ ਉਹਨਾਂ ਤੋਂ ਦੂਰ ਬੈਠਾ ਹੈ, ਕਿਉਂ ਉਹ ਆਇਆ, ਜਦ ਕਿ ਹਾਲਾਤ ਤਾਂ ਪਹਿਲਾਂ ਹੀ ਤੂਫਾਨ ਵਾਲੇ ਸਨ। ਉਧਰ ਮੀਂਹ ਵੀ ਰੁਕਣ ਦਾ ਨਾਂ ਨਹੀਂ ਸੀ ਲੈ ਰਿਹਾ। ਸਭ ਹੱਥ ਬੰਨ੍ਹ ਕੇ ਰੱਬ ਅੱਗੇ ਅਰਦਾਸਾਂ ਕਰ ਰਹੇ ਸੀ ਤੇ ਆਪਣੇ ਘਰਾਂ ਨੂੰ ਆਪਣੇ ਅੱਖਾਂ ਸਾਹਮਣੇ ਤਬਾਹ ਹੁੰਦੇ ਦੇਖ ਕੇ ਰੋ ਰਹੇ ਸੀ। ਰਾਤ ਹੋ ਗਈ ਸੀ, ਪਰ ਰਾਤ ਕਿਸੇ ਦੇ ਨੈਣੀਂ ਨੀਂਦ ਕਿੱਥੇ। ਮੀਂਹ ਪੂਰੀ ਰਾਤ ਜ਼ੋਰਾਂ ਤੇ ਪੈ ਰਿਹਾ ਸੀ ਤੇ ਪਾਣੀ ਪਤਾ ਨਹੀਂ ਕਿੱਧਰੋਂ ਅਤੇ ਕਿੱਧਰ ਨੂੰ ਜਾ ਰਿਹਾ ਸੀ। ਗੁਰਦੁਆਰੇ ਦੀ ਛੱਤ ਤੋਂ ਜਿੱਥੇ ਤੱਕ ਵੀ ਨਿਗਾਹ ਪਾਈ ਜਾ ਰਹੀ ਸੀ, ਪਾਣੀ ਹੀ ਪਾਣੀ ਸੀ।
ਬੰਤਾ ਗੁਰਦੁਆਰੇ ਰੁਕਿਆ ਸੀ ਤੇ ਭੁੱਖ ਪਿਆਸ ਤਾਂ ਉਸਦੀ ਮਿਟ ਹੀ ਗਈ ਸੀਗੀ ਫਿਕਰ ਦੇ ਵਿੱਚ, ਬੇਬੇ ਬਾਪੂ ਦੀ ਵਿੱਚ। ਬਸ ਉਸਦੇ ਚਾਰ ਚੁਫੇਰੇ ਬੈਠ ਇੱਕ ਦੂਜੇ ਦਲਾਸੇ ਦੇ ਰਹੇ ਸੀਗੇ। ਬੰਤੇ ਨੇ ਉੱਥੇ ਬੈਠੇ ਬਜ਼ੁਰਗ ਨੂੰ ਪੁੱਛਿਆ ਕਿ ਉਹਨਾਂ ਦਾ ਪਿੰਡ ਇੰਨਾ ਨੀਵਾਂ ਤੇ ਗੁਰਦੁਆਰਾ ਇੰਨੀ ਉੱਚੀ ਜਗ੍ਹਾ ਤੇ ਕਿਉਂ ਤੇ ਕਿਵੇਂ ਹੈ? ਬਜ਼ੁਰਗ ਨੇ ਦੱਸਿਆ ਕਿ ਤਕਰੀਬਨ ਵੀਹ ਕੁ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਤਿੰਨ ਚਾਰ ਸਾਲ ਸਾਉਣ ਦੇ ਮਹੀਨੇ ਬੜੇ ਮੀਂਹ ਪਿਆ ਕਰਦੇ ਸਨ ਤੇ ਹੜ੍ਹ ਤਾਂ ਵਧੇਰੇ ਮੀਂਹ ਪੈਣ ਨਾਲ ਤੇ ਲਾਗੇ ਦਰਿਆ ਹੋਣ ਕਰਕੇ ਆਏ ਰਹਿੰਦੇ ਸਨ, ਪਰ ਉਸ ਵਕਤ ਇੱਥੇ ਕਿਸੇ ਵੱਡੇ ਘਰਾਣੇ ਦੇ ਜ਼ਿਮੀਂਦਾਰ ਦਾ ਇਹ ਖੇਤ ਹੋਇਆ ਕਰਦਾ ਸੀ ਤੇ ਇਕਲੌਤੀ ਇਹੀ ਜ਼ਮੀਨ ਸੀ ਜੋ ਟਿੱਬੇ ਤੇ ਉੱਚੀ ਸੀ, ਬਾਕੀ ਸਭ ਪਿੰਡ ਨੀਵਾਂ ਸੀ ਤੇ ਉਹ ਜ਼ਿਮੀਂਦਾਰ ਦਾ ਉਹ ਤੇ ਉਸ ਦਾ ਪੁੱਤਰ ਹੀ ਸੀ। ਬਸ ਰੱਬ ਭਲਾ ਕਰੇ, ਉਸ ਦੀ ਪਤਨੀ ਤਾਂ ਉਸਦੇ ਪੁੱਤਰ ਦੇ ਜਨਮ ਮੌਕੇ ਹੀ ਪਰਲੋਕ ਸਿਧਾਰ ਗਈ ਸੀ ਤੇ ਜ਼ਿਮੀਂਦਾਰ ਵੀ ਕੁਝ ਵਰ੍ਹੇ ਪਹਿਲਾਂ ਹੀ ਰੱਬ ਨੂੰ ਪਿਆਰਾ ਹੋ ਗਿਆ ਤੇ ਜਦੋਂ ਉਸਦੇ ਪੁੱਤਰ ਦਾ ਜਨਮ ਹੋਇਆ ਸੀ ਉਹੀ ਸਾਲ ਹੜ੍ਹ ਆਏ ਸਨ ਤੇ ਸਭ ਦਾ ਦੁੱਖ ਤੇ ਉਸ ਦਾ ਦੁੱਖ ਉਸ ਨੂੰ ਬਹੁਤ ਸਾਂਝਾ ਜਿਹਾ ਲੱਗਿਆ ਤੇ ਆਪਣੀ ਪਤਨੀ ਦੀ ਯਾਦ ਵਿੱਚ ਉਸਨੇ ਇਹ ਜ਼ਮੀਨ ਸਰਬ ਸਾਂਝੀ ਪਿੰਡ ਨੂੰ ਦੇ ਦਿੱਤੀ, ਦਾਨ ਵਿੱਚ ਦਿੱਤੀ, ਕਿਉਂਕਿ ਉਸ ਵਕਤ ਵੀ ਸਭ ਨੇ ਉਸਦੀ ਇਸੇ ਜ਼ਮੀਨ ਦਾ ਹੜ੍ਹ ਤੋਂ ਬਚਣ ਲਈ ਸਹਾਰਾ ਲਿਆ ਸੀ। ਬਸ ਉਦੋਂ ਤੋਂ ਹੀ ਸਭ ਨੇ ਰਲ ਮਿਲ ਗੁਰਦੁਆਰੇ ਦੀ ਇਮਾਰਤ ਖੜ੍ਹੀ ਕੀਤੀ ਤਾਂ ਜੋ ਇਸੇ ਹਾਲਾਤਾਂ ਵਿੱਚ ਇਹ ਸਭ ਸਰਬ ਸਾਂਝਾ ਸਹਾਰਾ ਬਣ ਸਕੇ, ਕਿਉਂਕਿ ਇਹ ਪਹਿਲਾਂ ਹੀ ਟਿੱਬਿਆਂ ਤੇ ਸੀ ਤੇ ਪੂਰੇ ਪਿੰਡ ਨੂੰ ਉੱਚਾ ਕਰਨਾ ਤਾਂ ਜਾਣਦਾ ਹੈ ਕਿ ਮੁਮਕਿਨ ਨਹੀਂ ਹੁੰਦਾ। ਬਸ ਇਸੇ ਲਈ ਇਹ ਸਭ ਸਰਬ ਸਾਂਝਾ ਘਰ ਹੈ। ਇਹ ਸੁਣ ਬੰਤੇ ਨੂੰ ਬਹੁਤ ਚੰਗਾ ਲੱਗਾ ਕਿ ਕਿਵੇਂ ਪਿੰਡ ਦੇ ਲੋਕੀ ਰਲ ਮਿਲ ਰਹਿੰਦੇ ਹਨ, ਸਭ ਦੇ ਵਿੱਚ ਕਿੰਨਾ ਪਿਆਰ ਤੇ ਮਿਲਵਰਤਨ ਹੈ। ਰਾਤ ਉਸਦੀ ਇੰਝ ਹੀ ਗੱਲਾਂ ਬਾਤਾਂ ਵਿੱਚ ਗੁਜ਼ਰ ਗਈ। ਸਵੇਰੇ ਹੋਈ ਤਾਂ ਮੀਂਹ ਅਜੇ ਵੀ ਲਗਾਤਾਰ ਜਾਰੀ ਸੀ ਤੇ ਬਸ ਸਾਰੇ ਰੱਬ ਅੱਗੇ ਅਰਦਾਸਾਂ ਕਰ ਰਹੇ ਸੀ ਤੇ ਕੋਈ ਨਵੇਂ ਸਿਰੇ ਹਾਲਾਤ ਸੁਧਰਨ ਤੋਂ ਬਾਅਦ ਜ਼ਿੰਦਗੀ ਸ਼ੁਰੂ ਕਰਨ ਦੀਆਂ ਬਾਤਾਂ ਕਰ ਰਹੇ ਸੀ। ਪਰ ਬੰਤਾ ਦੀ ਜ਼ਿੰਦਗੀ ਸ਼ੁਰੂ ਹੈ ਜਾਂ ਖਤਮ, ਉਸ ਨੂੰ ਤਾਂ ਕੋਈ ਰਸਤਾ ਵੀ ਨਹੀਂ ਸੀ ਦਿਸ ਰਿਹਾ। ਦੋ ਦਿਨ ਤੱਕ ਦਾ ਵਕਤ ਬੀਤ ਗਿਆ ਤੇ ਤੀਜੇ ਦਿਨ ਕਿਤੇ ਜਾ ਕੇ ਮੀਂਹ ਬੰਦ ਹੋਇਆ ਤਾਂ ਉੱਥੇ ਪਿੰਡ ਦੇ ਲੋਕਾਂ ਨੇ ਤਿਆਰ ਕੀਤੀਆਂ ਕਿਸ਼ਤੀਆਂ ਰਾਹੀਂ ਆਉਣਾ ਜਾਣਾ ਸ਼ੁਰੂ ਕੀਤਾ ਤੇ ਬੰਤੇ ਨੂੰ ਵੀ ਉਸਦੇ ਪਿੰਡ ਪਹੁੰਚਾਇਆ ਗਿਆ। ਜਦੋਂ ਬੰਤਾ ਆਪਣੇ ਪਿੰਡ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਦਰਿਆ ਕਿਨਾਰੇ ਉਸਦੇ ਘਰ ਜ਼ਮੀਨ ਦਾ ਨਾਮੋ ਨਿਸ਼ਾਨ ਵੀ ਬਾਕੀ ਨਹੀਂ ਸੀ ਰਿਹਾ। ਚਾਰੇ ਪਾਸੇ ਪਾਣੀ ਤੇ ਉੱਚੇ ਪੱਧਰ ਨਾਲ ਦਰਿਆ ਨੇ ਆਪਣੇ ਪੈਰ ਪਸਾਰ ਲਏ ਸਨ ਤੇ ਉਹਨਾਂ ਦੇ ਪਿੰਡ ਦਾ ਵੀ ਕੁਝ ਹਿੱਸਾ ਪਾਣੀ ਨਾਲ ਵਹਿ ਗਿਆ ਸੀ, ਜਿੱਥੇ ਕਿ ਨੀਚੇ ਇੱਕ ਮੰਦਰ ਸੀ। ਪਾਣੀ ਨਾਲ ਵਹਿ ਕੇ ਇਮਾਰਤ ਉਸਦੀ ਟੁੱਟ ਚੁੱਕੀ ਸੀ। ਉਸ ਨੂੰ ਆਪਣੇ ਘਰ ਦਾ ਬਹੁਤ ਅਫਸੋਸ ਹੋਇਆ ਤੇ ਉਸਨੇ ਦੂਜੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਤੇ ਉਹ ਆਪਣੇ ਪਿੰਡ ਆਪਣੇ ਮਾਤਾ-ਪਿਤਾ ਦੀ ਭਾਲ ਵਿੱਚ ਉਸ ਜਗ੍ਹਾ ਗਿਆ ਜੋ ਕਿ ਉਹਨਾਂ ਨੂੰ ਜ਼ਿਮੀਂਦਾਰ ਨੇ ਦਿੱਤੀ ਸੀ। ਉਸ ਨੇ ਉੱਥੇ ਜਾ ਦੇਖਿਆ ਕਿ ਉਸ ਦਾ ਬਾਪੂ ਮੰਜੇ ਤੇ ਕੱਪੜਾ ਲਈ ਪਿਆ ਸੀ ਤੇ ਉਸ ਦੀ ਮਾਂ ਇੱਟਾਂ ਦੇ ਬਣਾਏ ਚੁੱਲ੍ਹੇ ਉੱਤੇ ਚਾਹ ਬਣਾ ਰਹੀ ਸੀ। ਆਪਣੇ ਬੇਬੇ ਬਾਪੂ ਜੀ ਨੂੰ ਦੇਖ ਕੇ ਉਸਦੇ ਮਸਾਂ ਸਾਹੀ ਸਾਹ ਆਇਆ ਤੇ ਅੱਖਾਂ ਵਿੱਚ ਹੰਝੂ ਲੈ ਕੇ ਉਹ ਦਰਵਾਜ਼ੇ ਵਿੱਚ ਹੀ ਗੋਡਿਆਂ ਭਾਰ ਬੈਠ ਗਿਆ। ਉਸ ਨੂੰ ਦਰਵਾਜ਼ੇ ਵਿੱਚ ਬੈਠਿਆਂ ਦੇਖ ਉਸ ਦੀ ਮਾਂ ਭੱਜ ਕੇ ਉਸਦੇ ਪਾਸ ਆਈ ਤੇ ਉਸਦੇ ਗਲ ਲਾ ਕੇ ਰੋਣ ਲੱਗੀ। ਸ਼ੁਕਰ ਆ ਰੱਬਾ, ਮੇਰੇ ਪੁੱਤ ਨੂੰ ਤੂੰ ਸਹੀ ਸਲਾਮਤ ਘਰ ਭੇਜ ਦਿੱਤਾ। ਮੇਰਾ ਤਾਂ ਦੋ ਦਿਨਾਂ ਦਾ ਸੋਚ-ਸੋਚ ਪਲ-ਪਲ ਮਰਨ ਹੋ ਰਿਹਾ ਸੀ, ਕੀ ਪਤਾ ਨਹੀਂ ਮੇਰਾ ਪੁੱਤ ਕਿਸ ਹਾਲ ਵਿੱਚ ਹੋਵੇਗਾ। ਬੰਤੇ ਨੇ ਆਖਿਆ ਕਿ ਉਸ ਦਾ ਵੀ ਇਹੀ ਹਾਲ ਸੀ। ਅੱਜ ਉਹਨਾਂ ਨੂੰ ਦੇਖ ਕੇ ਉਹ ਮਸਾਂ ਸੁੱਖ ਦਾ ਸਾਹ ਆਇਆ। ਆਪਣੀ ਬੇਬੇ ਨਾਲ ਉਹ ਅੰਦਰ ਚਲਾ ਗਿਆ ਤੇ ਆਪਣੇ ਬਾਪੂ ਜੀ ਨੂੰ ਜਾ ਮਿਲਿਆ ਤੇ ਆਖਿਆ, ਬਾਪੂ ਕਿਵੇਂ ਹੈ, ਠੀਕ ਹੈ ਨਾ? ਉਸਦੇ ਬਾਪੂ ਦੇ ਆਪਦੇ ਪੁੱਤਰ ਨੂੰ ਦੇਖ ਕੇ ਹੰਝੂ ਵਗ ਪਏ ਤੇ ਤੱਕ ਕੋਲੇ ਖੜੀ ਉਸਦੀ ਬੇਬੇ ਵੀ ਹੰਝੂ ਵਹਾ ਰਹੀ ਸੀ। ਬੰਤੇ ਨੇ ਦੋਹਾਂ ਦੇ ਅੱਖੀਂ ਹੰਝੂ ਦੇਖੇ ਤੇ ਘਬਰਾ ਗਿਆ ਤੇ ਆਖਿਆ, ਤੁਸੀਂ ਕਿਉਂ ਰੋ ਰਹੇ ਹੋ? ਸਭ ਠੀਕ ਹੈ। ਤੁਸੀਂ ਠੀਕ ਹੈ ਤੇ ਮੈਂ ਵੀ ਭਲਾ ਹੋਰ ਉਹਨਾਂ ਨੂੰ ਕੀ ਚਾਹੀਦਾਗਾ। ਬੰਤੇ ਨੇ ਆਪਣੇ ਬਾਪੂ ਜੀ ਨੂੰ ਉੱਠ ਬੈਠਣ ਲਈ ਕਿਹਾ। ਜਿਉਂ ਹੀ ਉਹਨਾਂ ਦਾ ਕੱਪੜਾ ਪਰੇ ਕੀਤਾ, ਦੇਖਿਆ ਕਿ ਉਸਦੇ ਬਾਪੂ ਦਾ ਇੱਕ ਪੈਰ ਕੱਟਿਆ ਹੋਇਆ ਸੀ। ਬੰਤੇ ਦੇ ਇਹ ਦੇਖ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ ਤੇ ਇੱਕਦਮ ਉਹ ਘਬਰਾ ਗਿਆ ਤੇ ਉਸਨੇ ਆਪਣੇ ਬੇਬੇ ਬਾਪੂ ਜੀ ਤੋਂ ਪੁੱਛਿਆ ਕਿ ਇਹ ਕੀ ਹੋਇਆ, ਕਦੋਂ ਤੇ ਕਿਵੇਂ? ਉਸਦੀ ਬੇਬੇ ਨੇ ਦੱਸਿਆ ਕਿ ਜਦੋਂ ਤੇਜ਼ ਤੂਫਾਨ ਉਹਨਾਂ ਦਾ ਘਰ ਤੇ ਸਾਰਾ ਸਮਾਨ ਵਹਾ ਕੇ ਲੈ ਗਿਆ ਸੀ ਤਾਂ ਉਸਦੇ ਬਾਪੂ ਜੀ ਉੱਥੇ ਫਸ ਗਏ ਸਨ। ਉਹ ਕਿਸੇ ਤਰ੍ਹਾਂ ਖੁਦ ਤਾਂ ਬਚ ਗਏ, ਪਰ ਉਹਨਾਂ ਪੈਰ ਉਹ ਤੂਫਾਨ ਆਪਣੇ ਨਾਲ ਵਹਾ ਕੇ ਲੈ ਗਿਆ। ਬੰਤੇ ਨੇ ਆਖਿਆ ਕਿ ਫਿਰ ਡਾਕਟਰ ਨੂੰ ਦਿਖਾਇਆ ਜਾਂ ਨਹੀਂ? ਬੇਬੇ ਨੇ ਆਖਿਆ ਕਿ ਉਹਨਾਂ ਪਾਸ ਜਿੰਨੇ ਪੈਸੇ ਸਨ ਉਹਨਾਂ ਨੇ ਸਭ ਲਾ ਦਿੱਤੇ ਦੋ ਦਿਨਾਂ ਲਈ ਇਲਾਜ ਲਈ, ਪਰ ਹੁਣ ਪੈਸੇ ਖਤਮ ਹੋ ਗਏ, ਜਿਸ ਕਾਰਨ ਇਲਾਜ ਬੰਦ ਕਰ ਦਿੱਤਾ। ਬਸ ਹੁਣ ਸਵੇਰੇ ਦੀ ਉਹਨਾਂ ਖੁਦ ਹੀ ਮਲ੍ਹਮ ਪੱਟੀ ਹਲਦੀ ਲੇਪ ਲਾ ਕੇ ਕੀਤੀ ਹੋਈ ਹੈ। ਬੰਤੇ ਨੂੰ ਬਹੁਤ ਦੁੱਖ ਲੱਗਿਆ। ਉਹ ਅਜਿਹੇ ਵਕਤ ਆਪਣੇ ਮਾਪਿਆਂ ਸਾਥ ਨਹੀਂ ਸੀ, ਪਰ ਉਹ ਕਰ ਵੀ ਕੀ ਸਕਦਾ ਸੀ? ਉਹਨਾਂ ਪਾਸ ਇੰਨੇ ਪੈਸੇ ਵੀ ਨਹੀਂ ਸਨ। ਉਸਨੇ ਸੋਚਿਆ ਕਿ ਉਹ ਜੀ ਤੋੜ ਕੇ ਮਿਹਨਤ ਕਰੇਗਾ ਤੇ ਆਪਣੇ ਬਾਪੂ ਜੀ ਦਾ ਇਲਾਜ ਕਰਾਵੇਗਾ। ਉਹ ਪਿੰਡ ਦੇ ਜ਼ਮੀਂਦਾਰ ਘਰ ਗਿਆ, ਜਿੱਥੇ ਅਕਸਰ ਉਸਦੇ ਬਾਪੂ ਤੇ ਉਹ ਕੰਮ ਕਰਨ ਜਾਂਦੇ ਸਨ। ਬੰਤੇ ਨੇ ਉਹਨਾਂ ਘਰ ਜਾ ਕੇ ਉਹਨਾਂ ਨੂੰ ਆਖਿਆ ਕਿ ਜੇਕਰ ਉਹ ਕੁਝ ਪੈਸੇ ਉਹਨਾਂ ਨੂੰ ਉਧਾਰ ਦੇ ਦੇਣ ਤਾਂ ਆਪਣੇ ਬਾਪੂ ਜੀ ਦਾ ਇਲਾਜ ਕਰਵਾ ਲਵੇ ਤੇ ਪੈਸੇ ਉਹ ਕੰਮ ਕਰਕੇ ਮੋੜ ਦੇਵੇਗਾ ਤੇ ਉਹਨਾਂ ਦੇ ਘਰ ਕੰਮ ਵੀ ਕਰ ਜਾਇਆ ਕਰੇਗਾ। ਪਰ ਉਹਨਾਂ ਇਸੇ ਵਕਤ ਉਸ ਨੂੰ ਸਾਫ਼ ਜਵਾਬ ਦੇ ਦਿੱਤਾ, ਉਹ ਉਹਨਾਂ ਨੂੰ ਪੈਸੇ ਨਹੀਂ ਦੇ ਸਕਦੇ, ਕਿਉਂਕਿ ਨਾ ਰਹਿਣ ਲਈ ਉਹਨਾਂ ਕੋਲੇ ਘਰ ਤੇ ਨਾ ਅਨਾਜ ਸੀ ਖਾਣ ਵਾਸਤੇ। ਇਸੇ ਵਿੱਚ ਉਹ ਉਹਨਾਂ ਦੇ ਪੈਸੇ ਕਦੋਂ ਮੋੜੇਗਾ? ਉਹਨਾਂ ਨੇ ਘੱਟ ਪੈਸਿਆਂ ਤੇ ਇੱਕ ਹੋਰ ਕਾਮਾ ਵੀ ਰੱਖ ਲਿਆ ਸੀ। ਬੰਤੇ ਨੇ ਉਥੋਂ ਨਿਰਾਸ਼ਾ ਹੀ ਹੱਥ ਲੱਗੀ। ਕਈ ਥਾਈਂ ਪਿੰਡ ਵਿੱਚ ਬੰਤੇ ਨੇ ਕੰਮ ਤੇ ਪੈਸਿਆਂ ਲਈ ਹੱਥ ਪੈਰ ਮਾਰਿਆ, ਪਰ ਕਿਤੋਂ ਕੁਝ ਵੀ ਨਾ ਮਿਲਿਆ। ਥੱਕ ਹਾਰ ਉਹ ਘਰ ਵਾਪਸ ਆ ਗਿਆ ਤੇ ਉਸਨੇ ਹੁਣ ਸ਼ਹਿਰ ਜਾ ਕੇ ਕੰਮ ਕਰਨ ਦਾ ਮਨ ਬਣਾਇਆ ਤੇ ਉਹ ਸ਼ਹਿਰ ਜਾਣ ਲਈ ਤਿਆਰ ਹੋ ਗਿਆ। ਪਰ ਪਿੰਡ ਦੇ ਚਾਰੇ ਪਾਸੇ ਤਾਂ ਹੜ੍ਹਾਂ ਦੇ ਹਾਲਤ ਬਣੇ ਹੋਏ ਸੀਗੇ।
ਤੇ ਕਿਸੇ ਵੀ ਵਜ੍ਹਾ ਨਾਲ ਵੀ ਸ਼ਹਿਰ ਵੀ ਨਹੀਂ ਜਾਇਆ ਜਾ ਸਕਦਾ ਸੀ। ਫਿਰ ਅਗਲੀ ਸਵੇਰੇ ਪਿੰਡ ਦੇ ਲੋਕੀ ਤੇ ਪੰਚਾਇਤ ਇਕੱਠੀ ਹੋਈ, ਜਿਸ ਮੰਦਰ ਦੀ ਇਮਾਰਤ ਤੇ ਨੁਕਸਾਨ ਲਈ ਮਾਇਆ ਇਕੱਤਰ ਕੀਤੀ ਜਾ ਰਹੀ ਸੀ। ਪਿੰਡ ਦੇ ਲੋਕ ਆਪਣੀ ਆਪਣੀ ਸ਼ਰਧਾ ਅਨੁਸਾਰ ਪੈਸੇ ਦੇ ਰਹੇ ਸਨ ਤੇ ਦੇਖਦਿਆਂ ਹੀ ਦੇਖਦਿਆਂ ਮੰਦਰ ਦੀ ਇਮਾਰਤ ਲਈ ਬਹੁਤ ਰਾਸ਼ੀ ਇਕੱਠੀ ਹੋ ਗਈ। ਬੰਤੇ ਨੇ ਸੋਚਿਆ ਕਿ ਕਿਉਂ ਨਾ ਉਹ ਪੰਚਾਇਤ ਤੋਂ ਹੀ ਮਦਦ ਦੀ ਮੰਗ ਕਰੇ। ਇਸੇ ਆਸ ਵਿੱਚ ਉਸਨੇ ਪੰਚਾਇਤ ਅੱਗੇ ਬੇਨਤੀ ਕੀਤੀ ਕਿ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਹੈ। ਪਿੰਡ ਵਿੱਚ ਕਿਤੇ ਉਸ ਨੂੰ ਕੰਮ ਨਹੀਂ ਮਿਲ ਰਿਹਾ ਤੇ ਉਹਨਾਂ ਦਾ ਘਰ ਜ਼ਮੀਨ ਦੀ ਹੜ੍ਹ ਦੀ ਚਪੇਟ ਵਿੱਚ ਆ ਚੁੱਕਿਆ, ਜਿਸ ਦੀ ਵਜ੍ਹਾ ਨਾਲ ਬਿਲਕੁਲ ਬੇਰੁਜ਼ਗਾਰ ਹੋ ਚੁੱਕੇ ਹਨ ਤੇ ਉਸ ਤੂਫਾਨ ਨੇ ਉਹਨਾਂ ਦੇ ਬਾਪੂ ਜੀ ਦੀ ਲੱਤ ਨੂੰ ਵੀ ਆਪਣੇ ਨਾਲ ਵਹਾ ਕੇ ਲੈ ਗਿਆ। ਉਸ ਦੇ ਬਾਪੂ ਜੀ ਦੀ ਹਾਲਤ ਇਲਾਜ ਬਿਨਾਂ ਬਹੁਤ ਨਾਜ਼ੁਕ ਹੈ ਤੇ ਜੇਕਰ ਉਹ ਉਹਨਾਂ ਦੀ ਸਹਾਇਤਾ ਕਰ ਦੇਣ ਤਾਂ ਉਹਨਾਂ ਸਿਰ ਬਹੁਤ ਅਹਿਸਾਸ ਅਹਿਸਾਨ ਹੋਵੇਗਾ। ਪਿੰਡ ਦੇ ਕੁਝ ਲੋਕ ਉਸ ਦੇ ਇਹ ਕਹਿ ਹੱਸਣ ਲੱਗੇ ਕਿ ਹੁਣ ਪੰਚਾਇਤ ਕੱਲੇ-ਕੱਲੇ ਘਰ ਦੇ ਦੁੱਖ ਮਿਟਾਉਣ ਲੱਗੀ ਤਾਂ ਹੋ ਗਿਆ ਭਲਾ ਪਿੰਡ ਦਾ। ਸਭ ਆਪਣੇ ਆਪਣੇ ਦੁੱਖ ਦਰਦ ਆਪ ਹੀ ਝੱਲਦੇ ਤੇ ਦੂਰ ਕਰਦੇ ਹਨ। ਉਸ ਨੂੰ ਵੀ ਆਪਣੀਆਂ ਪਰੇਸ਼ਾਨੀਆਂ ਆਪ ਹੀ ਹੱਲ ਕਰਨੀਆਂ ਚਾਹੀਦੀਆਂ ਹਨ। ਪੰਚਾਇਤ ਨੂੰ ਹੋਰ ਵੀ ਸੌ ਕੰਮ ਹਨ। ਬੰਤੇ ਨੇ ਫਿਰ ਬੇਨਤੀ ਕੀਤੀ ਕਿ ਵਕਤ ਹੀ ਐਸਾ ਆਣ ਪਿਆ ਹੈ ਕਿ ਉਹ ਸ਼ਹਿਰ ਜਾਂ ਕੰਮ ਵੀ ਨਹੀਂ ਕਰ ਸਕਦਾ, ਸ਼ਹਿਰ ਵੀ ਨਹੀਂ ਜਾ ਸਕਦਾ, ਕੰਮ ਵੀ ਨਹੀਂ ਕਰ ਸਕਦਾ। ਪਿੰਡ ਦੇ ਇੱਕ ਬਜ਼ੁਰਗ ਨੇ ਕਿਹਾ ਕਿ ਕੋਈ ਨਹੀਂ, ਕੱਲ੍ਹ ਉਸਦੇ ਪਰਿਵਾਰ ਦੇ ਨਾਮ ਦਾ ਹੋਕਾ ਪਿੰਡ ਦੇ ਗੁਰਦੁਆਰਾ ਬੁਲਵਾ ਦਿੱਤਾ ਜਾਵੇਗਾ ਤੇ ਫਿਰ ਜੋ ਉਸਦੇ ਨਾਮ ਦੀ ਮਾਇਆ ਇਕੱਠੀ ਹੋਵੇਗੀ, ਉਹ ਉਸ ਨੂੰ ਦੇ ਦਿੱਤੀ ਜਾਵੇਗੀ। ਬੰਤਾ ਖੁਸ਼ ਸੀ ਕਿ ਚਲੋ ਰੱਬ ਦੀ ਕਿਰਪਾ ਨਾਲ ਕੱਲ੍ਹ ਕੁਝ ਪੈਸੇ ਦਾ ਹੱਲ ਹੋ ਜਾਵੇਗਾ। ਉਹ ਆਪਣੇ ਬਾਪੂ ਜੀ ਨੂੰ ਕੱਲ੍ਹ ਹੀ ਹਸਪਤਾਲ ਭਰਤੀ ਕਰਾਵੇਗਾ। ਉਹ ਇਸੇ ਆਸ ਘਰ ਗਿਆ ਤੇ ਘਰ ਜਾ ਉਸਨੇ ਆਪਣੇ ਬੇਬੇ ਬਾਪੂ ਜੀ ਨੂੰ ਵੀ ਸਭ ਦੱਸਿਆ। ਬੰਤੇ ਨੂੰ ਅੱਜ ਰਾਤ ਇਸੇ ਆਸ ਨਾਲ ਨੀਂਦ ਨਾ ਆਈ ਕਿ ਕੱਲ੍ਹ ਕਦੋਂ ਸਵੇਰ ਹੋਵੇਗੀ, ਉਸਦੇ ਨਾਮ ਦਾ ਹੋਕਾ ਬੋਲੇਗਾ ਤੇ ਉਹ ਆਪਣੇ ਬੇਬੇ ਬਾਪੂ ਜੀ ਨੂੰ ਬਾਪੂ ਜੀ ਨੂੰ ਹਸਪਤਾਲ ਲੈ ਕੇ ਜਾਵੇਗਾ। ਸਵੇਰ ਹੋਈ ਤੇ ਅੰਮ੍ਰਿਤ ਵੇਲੇ ਪਾਠੀ ਸਾਹਿਬ ਪਾਠ ਪੂਰਾ ਕਰਕੇ ਘਰ ਪਰਤ ਗਿਆ, ਪਰ ਬੰਤੇ ਦੇ ਨਾਮ ਦਾ ਹੋਕਾ ਨਹੀਂ ਆਇਆ। ਬੰਤੇ ਨੇ ਸੋਚਿਆ ਕਿ ਸ਼ਾਇਦ ਦਿਨ ਵਕਤ ਹੋਕਾ ਆਵੇਗਾ। ਦਿਨ ਵੇਲੇ ਉਹ ਫਿਰ ਤੋਂ ਇੰਤਜ਼ਾਰ ਕਰਨ ਲੱਗਾ ਤਾਂ ਜਦੋਂ ਉਹ ਦਿਨ ਵਕਤ ਪਿੰਡ ਪਹੁੰਚਿਆ, ਉਸਨੇ ਦੇਖਿਆ ਕਿ ਪੰਚਾਇਤ ਅੱਜ ਫਿਰ ਇਕੱਠੀ ਹੋ ਰਹੀ ਸੀ ਤੇ ਪੰਚਾਇਤ ਕਹਿ ਰਹੀ ਸੀ ਕਿ ਮੰਦਰ ਲਈ ਇਕੱਠੀ ਹੋਈ ਮਾਇਆ ਵੱਧ ਗਈ ਹੈ। ਇਸ ਲਈ ਪੰਚਾਇਤ ਨੇ ਫੈਸਲਾ ਕੀਤਾ ਕਿ ਬਾਕੀ ਮਾਇਆ ਦਾ ਗੁਰਦੁਆਰੇ ਸਾਹਿਬ ਵਿੱਚ ਪੱਥਰ ਤੇ ਵਧੀਆ ਸ਼ਹਿਰੋਂ ਮੰਗਵਾ ਗੇਟ ਲਵਾ ਦਿੱਤਾ ਜਾਵੇ। ਅਖੀਰ ਜਦੋਂ ਸਭ ਆਪਣੇ ਘਰਾਂ ਨੂੰ ਪਰਤ ਗਏ ਤਾਂ ਬੰਤੇ ਨੇ ਪਾਠੀ ਸਾਹਿਬ ਤੋਂ ਪੁੱਛਿਆ ਕਿ ਉਹਨਾਂ ਉਸ ਦੇ ਨਾਮ ਦਾ ਹੋਕਾ ਕਿਉਂ ਨਹੀਂ ਦਿੱਤਾ ਅਜੇ ਤੱਕ? ਤਾਂ ਪਾਠੀ ਸਾਹਿਬ ਨੇ ਕਿਹਾ ਕਿ ਅਜੇ ਤੱਕ ਪੰਚਾਇਤ ਨੇ ਤਾਂ ਉਸ ਨੂੰ ਕੋਈ ਹੁਕਮ ਨਹੀਂ ਦਿੱਤਾ, ਜਿਵੇਂ ਪੰਚਾਇਤ ਹੁਕਮ ਦੇਵੇਗੀ ਉਹ ਹੋਕਾ ਦੇਵੇਗਾ। ਬੰਤੇ ਨੂੰ ਲੱਗਾ ਸ਼ਾਇਦ ਪੰਚਾਇਤ ਕਹਿਣਾ ਭੁੱਲ ਗਈ ਹੋਵੇਗੀ, ਚਲੋ ਕੱਲ੍ਹ ਨੂੰ ਜਦੋਂ ਉਹਨਾਂ ਕਿਹਾ ਤਾਂ ਜ਼ਰੂਰ ਹੋਕਾ ਉਸ ਦੀ ਮਦਦ ਕਰੇਗੀ ਪੰਚਾਇਤ, ਮੰਦਰ ਲਈ ਵੀ ਤਾਂ ਉਹ ਇੰਨਾ ਕਰ ਰਹੇ ਹਨ। ਦੋ ਦਿਨ ਤੱਕ ਦਾ ਸਮਾਂ ਬੀਤ ਗਿਆ ਬੰਤੇ ਨੂੰ ਹੋਕੇ ਦੇ ਇੰਤਜ਼ਾਰ ਵਿੱਚ, ਪਰ ਉਸ ਦੇ ਨਾਮ ਦਾ ਹੋਕਾ ਆਇਆ ਹੀ ਨਹੀਂ। ਦੋ ਦਿਨਾਂ ਬਾਅਦ ਉਹ ਸਰਪੰਚ ਸਾਹਿਬ ਦੇ ਘਰ ਗਿਆ ਤੇ ਸਰਪੰਚ ਨੇ ਅੱਗੋਂ ਜਵਾਬ ਦਿੱਤਾ ਕਿ ਪੰਚਾਇਤ ਨੂੰ ਹੋਰ ਵੀ ਬਹੁਤ ਕੰਮ ਨੇ, ਉਹ ਆਪਣੇ ਦਵਾਈ ਬੂਟੀ ਦਾ ਇੰਤਜ਼ਾਮ ਨਹੀਂ ਕਰ ਸਕਦੇ ਤਾਂ ਹੋਰ ਕੀ ਕਰਨਗੇ ਜ਼ਿੰਦਗੀ ਵਿੱਚ, ਤੇ ਜੇਕਰ ਉਸ ਨੂੰ ਖਾਣੇ ਦੀ ਲੋੜ ਹੋਵੇ ਤਾਂ ਲੈ ਜਾਇਆ ਕਰੇ। ਤੇ ਉਸ ਨੂੰ ਅੰਦਰੋਂ ਆਪਣੀ ਪਤਨੀ ਨੂੰ ਆਵਾਜ਼ ਲਾਈ ਕਿ ਤਾਂ ਉਸ ਦੀ ਪਤਨੀ ਨੇ ਰਾਤ ਦੀਆਂ ਬਚੀਆਂ ਬੇਹੀਆਂ ਰੋਟੀਆਂ ਬੰਤੇ ਦੇ ਹੱਥ ਤੇ ਰੱਖ ਦਿੱਤੀਆਂ।
ਬੰਤੇ ਨੂੰ ਇਹ ਦੇਖ ਕੇ ਸੁਣ ਬਹੁਤ ਦੁੱਖ ਮਹਿਸੂਸ ਹੋਇਆ, ਪਰ ਇਸ ਵਕਤ ਉਹ ਕਹਿ ਵੀ ਕਰ ਵੀ ਕੀ ਸਕਦਾ ਸੀ। ਸਮੇਂ ਦੇ ਹਾਲਾਤ ਉਸਦੇ ਦੋਵੇਂ ਜੋ ਮਾੜੇ ਚੱਲ ਰਹੇ ਸਨ, ਨਾ ਤਾਂ ਉਸ ਪਾਸ ਖਾਣੇ ਲਈ ਪੈਸੇ ਸਨ, ਨਾ ਹੀ ਬਾਪੂ ਜੀ ਦੇ ਇਲਾਜ ਲਈ। ਉਹ ਉਹੀ ਰੋਟੀਆਂ ਲੈ ਕੇ ਆਪਣੇ ਘਰ ਚਲਾ ਗਿਆ ਕਿ ਚਲੋ ਇੱਕ ਵਕਤ ਉਹਨਾਂ ਦਾ ਪੇਟ ਤਾਂ ਭਰੇਗਾ ਤੇ ਰੱਬ ਜ਼ਰੂਰ ਉਹਨਾਂ ਦੇ ਚੰਗਾ ਵਕਤ ਲਿਆਵੇਗਾ। ਪਰ ਜਿਉਂ ਹੀ ਉਹ ਘਰ ਗਿਆ ਤਾਂ ਉਸਨੇ ਦੇਖਿਆ ਕਿ ਉਸਦੇ ਬਾਪੂ ਜੀ ਮੰਜੇ ਤੇ ਪਏ ਬੜੇ ਔਖੇ-ਔਖੇ ਸਾਹ ਲੈ ਰਹੇ ਸਨ ਤੇ ਉਸਦੀ ਮਾਤਾ ਖੂਹ ਚੋਂ ਪਾਣੀ ਭਰਨ ਲਈ ਗਈ ਸੀ। ਇਲਾਜ ਦੀ ਘਾਟ ਨਾਲ ਤੇ ਕੁਝ ਭੁੱਖ ਦੀ ਵਜ੍ਹਾ ਉਸਦੇ ਬਾਪੂ ਜੀ ਦਾ ਸਰੀਰ ਦੁੱਖ ਝੱਲ ਨਾ ਪਾਇਆ ਤੇ ਉਹ ਪਰਲੋਕ ਸਿਧਾਰ ਗਏ। ਬੰਤਾ ਆਪਣੇ ਬਾਪੂ ਜੀ ਦੀ ਮੌਤ ਦੀ ਵਜ੍ਹਾ ਬਹੁਤ ਦੁਖੀ ਸੀ ਮੌਤ ਕਰਕੇ, ਪਰ ਉਸਨੇ ਹਿੰਮਤ ਨਾ ਹਾਰੀ। ਬੰਤੇ ਦੇ ਬਾਪੂ ਜੀ ਦੀ ਮੌਤ ਤੇ ਵੀ ਪਿੰਡ ਦੇ ਲੋਕ ਬਸ ਸੰਤੇ ਦੇ ਘਰ ਦੇ ਬਾਹਰ ਹੀ ਇਕੱਠੇ ਹੋ ਦੁੱਖ ਮਨਾ ਚਲੇ ਗਏ ਤੇ ਰੱਬ ਨੇ ਬਹੁਤ ਮਾੜਾ ਕੀਤਾ ਉਹਨਾਂ ਨਾਲ। ਹਰ ਕੋਈ ਬਸ ਰੱਬ ਨੂੰ ਹੀ ਕੋਸ ਰਿਹਾ ਸੀ ਤੇ ਆਖ ਰਿਹਾ ਸੀ ਕਿ ਚਲੋ ਜਿਵੇਂ ਦਾਤੇ ਨੂੰ ਮਨਜ਼ੂਰ ਭਲਾ ਹੋਣ ਨੂੰ, ਤੇ ਜਾਣ ਵਾਲਿਆਂ ਨੂੰ ਕੌਣ ਰੋਕ ਪਾਇਆ ਭਾਈ। ਕਿਸੇ ਨੇ ਇਹ ਨਹੀਂ ਸੀ ਕਿਹਾ ਕਿ ਜੇਕਰ ਬੰਤੇ ਦੇ ਇੰਨੀਆਂ ਮਿੰਨਤਾਂ ਕਰਨ ਤੇ ਵੀ ਕਿਸੇ ਨੇ ਜਰਾ ਕੁ ਵੀ ਇਨਸਾਨੀਅਤ ਦਿਖਾਈ ਹੁੰਦੀ ਤਾਂ ਉਸਦੇ ਬਾਪੂ ਜੀ ਦਾ ਇਲਾਜ ਹੋ ਜਾਂਦਾ, ਉਹ ਅੱਜ ਉਹਨਾਂ ਨਾਲ ਹੁੰਦਾ। ਬੰਤੇ ਨੂੰ ਅੱਜ ਸਭ ਉੱਪਰ ਤੇ ਰੱਬ ਤੇ ਵੀ ਬੜਾ ਹਾਸਾ ਆ ਰਿਹਾ ਸੀ। ਉਸ ਨੂੰ ਆਪਣੇ ਬਾਪੂ ਜੀ ਦਾ ਬੜਾ ਦੁੱਖ ਵੀ ਸੀ, ਪਰ ਅੰਦਰੋਂ ਅੰਦਰੀ ਸੋਚ ਰਿਹਾ ਸੀ ਕਿ ਵਾਹ ਓਏ ਰੱਬਾ, ਇਹ ਕਿਸ ਤਰ੍ਹਾਂ ਦੇ ਲੋਕ ਨੇ ਜੋ ਆਪਣੇ ਪਾਪ ਤੇ ਗਲਤੀਆਂ ਦਾ ਘੜਾ ਵੀ ਤੇਰੇ ਸਿਰ ਹੀ ਭੰਨ ਰਹੇ ਹਨ। ਖੈਰ, ਉੱਪਰੋਂ ਉੱਪਰੀ ਸਭ ਦੁੱਖ ਮਨਾ ਚਲੇ ਗਏ। ਕੁਝ ਦਿਨਾਂ ਤੱਕ ਪਾਣੀ ਵੀ ਸੁੱਕ ਗਿਆ ਤੇ ਦਰਿਆ ਦੇ ਪਾਣੀ ਦਾ ਪੱਧਰ ਵੀ ਘਟ ਗਿਆ ਤੇ ਬੰਤੇ ਦੀ ਜ਼ਮੀਨ ਜੋ ਕਿ ਪਾਣੀ ਦੀ ਵਜ੍ਹਾ ਨਾਲ ਚਿੱਕੜੋ ਚਿੱਕੜੀ ਹੋ ਚੁੱਕੀ ਸੀ ਤੇ ਉਹਨਾਂ ਦੇ ਘਰ ਦਾ ਤਾਂ ਨਾਮੋ ਨਿਸ਼ਾਨ ਵੀ ਨਹੀਂ ਸੀ ਬਚਿਆ। ਬੰਤੇ ਨੂੰ ਇਸ ਵਕਤ ਆਪਣੇ ਸਾਥ ਦੇ ਪਿੰਡ ਦੀ ਯਾਦ ਆ ਰਹੀ ਸੀਗੀ ਤੇ ਦੁਨੀਆ ਕਿੰਨੀ ਅਜੀਬ ਹੈ। ਦਰਿਆ ਦੇ ਉਸ ਪਾਸੇ ਦੇ ਲੋਕ ਜਿਨ੍ਹਾਂ ਨੂੰ ਕਿ ਕੁਦਰਤੀ ਆਫਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਪਰ ਫਿਰ ਵੀ ਉਹ ਇਸ ਦਾ ਦੋਸ਼ ਕਿਸੇ ਨੂੰ ਨਹੀਂ ਦਿੰਦੇ ਤੇ ਕਿੰਨੇ ਪਿਆਰ ਨਾਲ ਰਲ ਮਿਲ ਕੇ ਰਹਿੰਦੇ ਹਨ। ਇੱਧਰ ਉਸਦੇ ਪਿੰਡ ਦੇ ਲੋਕ ਜਿਨ੍ਹਾਂ ਪਾਸ ਪਿਆਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ, ਔਖੇ ਵਕਤ ਇਹ ਇਨਸਾਨ ਦੀ ਮਦਦ ਕਰਨ ਨਾਲੋਂ ਮੰਦਰਾਂ ਗੁਰਦੁਆਰਿਆਂ ਨੂੰ ਠੀਕ ਤੇ ਉਸਦੀ ਸੁੰਦਰਤਾ ਨੂੰ ਪਹਿਲ ਦਿੰਦੇ ਹਨ। ਇੱਥੇ ਲੋਕ ਗਰੀਬ ਨੂੰ ਦਾਨ ਕਰਨ ਨਾਲੋਂ ਰੱਬ ਦੀ ਮੂਰਤ ਅੱਗੇ ਜਾਂ ਅੰਨ ਅੰਨ ਜਾਂ ਦੁੱਧ ਚੜਾਉਣ ਨੂੰ ਪਹਿਲ ਦਿੰਦੇ ਉੱਚਾ ਮੰਨਦੇ ਹਨ। ਦੱਸੋ ਰੱਬ ਕਿਹੜਾ ਹੈ ਇਸ ਗੱਲ ਤੋਂ ਖੁਸ਼ ਹੋਵੇਗਾ ਕਿ ਤੁਸੀਂ ਉਸ ਦੇ ਪੱਕੇ ਮੰਦਰ ਜਾਂ ਗੁਰਦੁਆਰੇ ਬਣਾਓ, ਉਸ ਨੂੰ ਸੋਨੇ ਦੇ ਪੁਸ਼ਾਕਾਂ ਜਾਂ ਪੱਥਰਾਂ ਉੱਪਰ ਲੱਗੀ ਇਮਾਰਤ ਵਿੱਚ ਬਿਠਾਓ, ਉਸ ਸ਼ਾਹੀ ਭੋਜਨ ਜਾਂ ਦੁੱਧ ਨਾਲ ਇਸ਼ਨਾਨ ਕਰਾਓ। ਉਹ ਵੀ ਤਾਂ ਤਾਂ ਹੀ ਖੁਸ਼ ਹੈ ਜੇਕਰ ਉਸਦੇ ਬਣਾਏ ਇਨਸਾਨ ਖੁਸ਼ ਹੈ ਤੇ ਉਹ ਵਿੱਚ ਆਪਸੀ ਪਿਆਰ ਦੇ ਨਾਲ ਔਖੇ ਵਕਤ ਇੱਕ ਦੂਜੇ ਦਾ ਸਾਥ ਦਿੰਦੇ ਹਨ। ਬੰਤੇ ਨੂੰ ਹੁਣ ਆਪਣੇ ਪਿੰਡ ਦੇ ਤੇ ਆਪਣੇ ਪਿੰਡ ਦੇ ਲੋਕਾਂ ਨਾਲ ਨਫ਼ਰਤ ਜਿਹੀ ਹੋ ਗਈ ਸੀ। ਉਹ ਆਪਣੀ ਮਾਂ ਨੂੰ ਲੈ ਕੇ ਸ਼ਹਿਰ ਚਲਾ ਗਿਆ। ਸ਼ਹਿਰ ਜਾ ਬੰਤਾ ਪੜ੍ਹਾਈ ਦੇ ਨਾਲ ਕੰਮ ਵੀ ਕਰਨ ਲੱਗਾ। ਕੁਝ ਹੀ ਸਾਲਾਂ ਵਿੱਚ ਬੰਤੇ ਨੇ ਦਸ ਕਰ ਲਈਆਂ ਤੇ ਬੰਤੇ ਨੂੰ ਵਧੀਆ ਸਰਕਾਰੀ ਨੌਕਰੀ ਲੱਗ ਗਈ। ਹੁਣ ਬੰਤੇ ਦੇ ਅੰਦਰ ਵੀ।
ਪਿੰਡ ਦਾ ਕੰਮਕਾਜ ਆਉਂਦਾ ਸੀ ਉਹਨੂੰ, ਜਿਨ੍ਹਾਂ ਵਿੱਚੋਂ ਇੱਕ ਪਿੰਡ ਉਸ ਦਾ ਖੁਦ ਦਾ ਪਿੰਡ ਉਸ ਨੂੰ ਉਹ ਛੱਡ ਕੇ ਆਇਆ ਸੀ, ਉਹ ਵੀ ਸੀ। ਬੰਤੇ ਨੇ ਫੈਸਲਾ ਕੀਤਾ ਕਿ ਉਹ ਹੁਣ ਸ਼ਹਿਰ ਛੱਡ ਪਿੰਡ ਹੀ ਰਹੇਗਾ, ਪਰ ਆਪਣੇ ਪਿੰਡ ਉਹ ਜਾਣਾ ਨਹੀਂ ਸੀ ਚਾਹੁੰਦਾ। ਇਸ ਲਈ ਉਸਨੇ ਫੈਸਲਾ ਲਿਆ ਕਿ ਆਪਣੇ ਸਾਥ ਵਾਲੇ ਪਿੰਡ ਰਹੇਗਾ ਤੇ ਉੱਥੇ ਹੀ ਆਪਣਾ ਘਰ ਪਰਿਵਾਰ ਵਸਾਏਗਾ। ਬੰਤਾ ਹੁਣ ਪਿੰਡ ਆ ਕੇ ਰਹਿਣ ਲੱਗਾ ਤੇ ਉਸਦੇ ਪਹਿਲੇ ਪਿੰਡ ਦੇ ਲੋਕ ਅਕਸਰ ਕੰਮਕਾਜ ਲਈ ਉੱਥੇ ਆਸ-ਪਾਸ ਆਇਆ ਕਰਦੇ ਤੇ ਉਸਨੂੰ ਦੇਖ ਕੇ ਮੂੰਹ ਬਣਾਇਆ ਕਰਦੇ। ਜਲਦੀ ਹੀ ਬੰਤੇ ਦਾ ਵਿਆਹ ਹੋ ਗਿਆ ਤੇ ਵਿਆਹ ਤੋਂ ਕੁਝ ਕੁ ਸਾਲ ਬਾਅਦ ਉਸਨੇ ਸਭ ਤੋਂ ਪਹਿਲਾਂ ਤਾਂ ਦਰਿਆ ਲਾਗੇ ਲੱਗਦੀ ਆਪਣੀ ਜ਼ਮੀਨ ਨੂੰ ਸਰਕਾਰੀ ਕੰਮਾਂ ਲਈ ਦਾਨ ਕਰ ਦਿੱਤਾ ਤੇ ਸਰਕਾਰ ਅੱਗੇ ਅਰਜ਼ੀ ਪਾਈ ਕਿ ਉਹਨਾਂ ਦੇ ਪਿੰਡਾਂ ਨਾਲ ਲੱਗਦੇ ਦਰਿਆਵਾਂ ਦੇ ਬੰਨ੍ਹ ਬਣਾਏ ਜਾਣ ਜਾਂ ਫਿਰ ਉਹਨਾਂ ਦੇ ਪਿੰਡਾਂ ਪਾਸ ਡੈਮ ਦੀ ਉਸਾਰੀ ਕੀਤੀ ਜਾਵੇ ਤਾਂ ਆਸੇ-ਪਾਸੇ ਦੇ ਇਲਾਕਿਆਂ ਤੇ ਲੋਕਾਂ ਨੂੰ ਕੁਦਰਤੀ ਆਫਤਾਂ ਨਾਲ ਨਜਿੱਠਣ ਦਾ ਢੰਗ ਮਿਲ ਸਕੇ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਇਹ ਕਲਮ ਸੀ ਦੀਪ ਕੌਰ ਦੀ। ਸਤਿ ਸ੍ਰੀ ਅਕਾਲ ਜੀ।